ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਮੇਰੇ ਭੈਣ ਭਰਾ, ਸਾਰੇ ਠੀਕ ਠਾਕ ਹੋ? ਉਮੀਦ ਕਰਦੇ ਮੇਰੇ ਸਾਰੇ ਭੈਣ ਭਰਾ ਠੀਕ ਹੋਣਗੇ। ਤੇ ਅੱਜ ਵੀਡੀਓ ਤੋਂ ਛੁੱਟੀ ਸੀਗੀ ਤੇ ਮੈਂ ਸੋਚਿਆ ਵੀ ਕਿਉਂ ਨਾ ਕੁਛ ਨਾ ਕੁਛ ਬਣਾਇਆ ਜਾਵੇ, ਤੇ ਨਾਲੇ ਮੈਂ ਕਿਹਾ ਮੈਂ ਆਪਣੇ ਭੈਣ ਭਰਾਵਾਂ ਨਾਲ ਵੀ ਸ਼ੇਅਰ ਕਰਦੀ ਹਾਂ। ਤੇ ਅੱਜ ਤੁਹਾਨੂੰ ਮੈਂ ਆਲੂ ਤੇ ਸੂਜੀ ਦੇ ਸਨੈਕਸ ਬਣਾਉਣੇ ਦੱਸੂੰਗੀ ਤੇ ਬਣਾਵਾਂਗੇ ਤੁਹਾਡੇ ਸਾਹਮਣੇ, ਤੇ ਬੜੇ ਚਟਪਟੇ, ਬੜੇ ਸਵਾਦ, ਬੜੇ ਕ੍ਰਿਸਪੀ ਬਣਦੇ ਆ। ਤੁਸੀਂ ਸਾਰੇ ਟਰਾਈ ਕਰਿਓ। ਤੇ ਸਭ ਤੋਂ ਪਹਿਲਾਂ ਮੈਂ ਰੱਖਿਆ ਵਾ ਕੜਾਹੀ ਵਿੱਚ ਤੇਲ ਥੋੜਾ ਜਿਹਾ ਪਾ ਕੇ, ਤੇ ਤੇਲ ਗਰਮ ਹੋਣ ਤੇ ਇਹਦੇ ਵਿੱਚ ਮੈਂ ਪਾਉਂਗੀ ਥੋੜੀ ਜਿਹੀ ਰਾਈ। ਤੇਲ ਗਰਮ ਹੋਈ ਗਿਆ ਲੱਗਦਾ। ਥੋੜੀ ਜਿਹੀ ਰਾਈ ਪਾਉਂਗੀ ਵਿੱਚ ਤੇ ਫਿਰ ਇਹਦੇ ਵਿੱਚ ਪਾਉਂਗੀ ਜੀਰਾ। ਥੋੜਾ ਜਿਹਾ ਆਪਾਂ ਇਹਦੇ ਵਿੱਚ ਅਦਰਕ ਪਾਵਾਂਗੇ, ਮੈਂ ਕਿਹਾ ਤੜਕੇ ਵਿੱਚ ਅਦਰਕ ਹੋ ਜਾਊਗਾ ਥੋੜਾ ਜਿਹਾ। ਥੋੜੀ ਜਿਹੀ ਆਪਾਂ ਹਿੰਗ ਪਾਵਾਂਗੇ ਤੇ ਥੋੜਾ ਜਿਹਾ ਨਮਕ ਪਾਵਾਂਗੇ ਇਹਦੇ ਵਿੱਚ। ਚੰਗੀ ਤਰ੍ਹਾਂ ਕਰਕੇ ਤੇ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਪਾਣੀ। ਦੋ ਕੱਪ ਪਾਣੀ ਪਾਉਣਾ ਤੇ ਇੱਕ ਕੱਪ ਸੂਜੀ। ਆਹ ਵੇਖੋ, ਸੂਜੀ ਆਪਾਂ ਲੈ ਲਈ ਹੈ ਇੱਕ ਕੱਪ। ਇੱਕ ਕੱਪ ਸੂਜੀ ਪਾਉਣੀ ਆ ਤੇ ਦੋ ਕੱਪ ਇੱਥੇ ਆਪਾਂ ਪਾਣੀ ਪਾਉਣਾ ਵਾ। ਤੇ ਪਹਿਲਾਂ ਆਪਾਂ ਇਹਦੇ ਵਿੱਚ ਇਹਨੂੰ ਕਰਕੇ ਪੂਰਾ ਵਧੀਆ ਤਰੀਕੇ ਨਾਲ ਫਰਾਈ, ਫਿਰ ਇਹਦੇ ਵਿੱਚ ਆਪਾਂ ਪਾਣੀ ਪਾਵਾਂਗੇ। ਆਹ ਵੇਖੋ, ਬਰੀਕ ਸੂਜੀ ਲੈਣੀ ਆ, ਤੇ ਜੇ ਬਰੀਕ ਸੂਜੀ ਘਰ ਨਹੀਂ ਹੈਗੀ ਤੇ ਫਿਰ ਤੁਸੀਂ ਲੈ ਸਕਦੇ ਜੇ ਮਿਕਸੀ ਨਾਲ ਗ੍ਰਾਈਂਡ ਕਰ ਸਕਦੇ ਜੇ ਸੂਜੀ ਆਪਣੀ। ਆਹ ਵੇਖੋ, ਇਹਨੂੰ ਹੌਲੀ ਹੌਲੀ ਮਿਲਾਉਂਦੇ ਰਹਿਣਾ ਵਿੱਚ। ਥੋੜੇ ਟਾਈਮ ਵਿੱਚ ਇਹਨੇ ਜਿਹੜਾ ਵਾ ਹੋ ਜਾਣਾ ਤਿਆਰ। ਬਸ ਇਹ ਆ ਕਿ ਆਪਣਾ ਹਿਲਾਉਣਾ ਨਾ ਛੱਡੋ ਇਹਨੂੰ, ਇਹਦੇ ਵਿੱਚ ਜਿਹੜੀ ਆ ਕੜਛੀ ਫੇਰੀ ਜਾਓ, ਐਨ ਵਧੀਆ ਤਰੀਕੇ ਨਾਲ ਤਿਆਰ ਹੋ ਜਾਂਦੀ ਹੈ। ਆ ਵੇਖੋ, ਲਓ ਜੀ, ਸਾਡੀ ਸੂਜੀ ਜਿਹੜੀ ਹੋ ਗਈ ਆ ਤਿਆਰ। ਆ ਵੇਖੋ, ਆਪਣੇ ਆਪ ਡੈ ਪਈ ਇਕੱਠੀ ਹੋਣ। ਤੇ ਹੁਣ ਇਹਨੂੰ ਆਪਾਂ ਇੱਕ ਬਰਤਨ ਵਿੱਚ ਕੱਢ ਲਾਂਗੇ। ਥੋੜੇ ਟਾਈਮ ਵਾਸਤੇ ਨਾ ਆਪਾਂ ਮਤਲਬ ਇਹਨੂੰ ਪੰਜ ਕੁ ਮਿੰਟ ਵਾਸਤੇ ਇੱਦਾਂ ਰੱਖ ਦੇਣਾ ਵਾ। ਰੱਖ ਦਿੰਨੇ ਆ। ਓਨਾ ਚਿਰ ਆਪਾਂ ਆਪਣੇ ਜਿਹੜੇ ਆਲੂ ਉਬਾਲ ਲਏ ਸੀਗੇ, ਆਲੂ ਉਬਾਲ ਕੇ ਤੋਂ ਮੈਸ਼ ਕਰ ਲਏ ਆ ਮੈਂ ਚੰਗੀ ਤਰ੍ਹਾਂ। ਹੁਣ ਇਹਦੇ ਵਿੱਚ ਆਪਾਂ ਪਾਉਣੇ ਆ ਪਿਆਜ਼। ਪਿਆਜ਼ ਪਾਵਾਂਗੇ ਤੇ ਥੋੜੀ ਜਿਹੀ ਸ਼ਿਮਲਾ ਮਿਰਚ, ਥੋੜੀ ਜਿਹੀ ਹਰੀ ਮਿਰਚ ਉਹ ਪਾਈ ਆ, ਤੇ ਹਰਾ ਕੱਟਿਆ ਧਨੀਆ ਪਾਇਆ ਵਾ ਥੋੜਾ ਜਿਹਾ, ਤੇ ਵਿੱਚ ਚੌਲਾਂ ਦਾ ਆਟਾ। ਚੌਲਾਂ ਦੇ ਆਟੇ ਨਾਲ ਥੋੜੇ ਕ੍ਰਿਸਪੀ ਹੋ ਜਾਂਦੇ ਆ ਇਹ। ਠੀਕ ਆ ਜੀ, ਹੁਣ ਆਪਾਂ ਬਸ ਇਹਨਾਂ ਨੂੰ ਮਿਕਸ ਕਰਾਂਗੇ। ਤੇ ਹੁਣ ਇਹਨਾਂ ਨੂੰ ਮੈਂ ਖੁੱਲੀ ਪਲੇਟ ਵਿੱਚ ਲੈ ਲਿਆ ਵਾ। ਤੇ ਆਹ ਸਾਡੀ ਹੋ ਗਈ ਆ ਸੂਜੀ ਤਿਆਰ, ਤੇ ਆਹ ਸਾਡੇ ਹੈਗੇ ਆ ਆਲੂ। ਤੇ ਹੁਣ ਇਹਨਾਂ ਦੇ ਵਿੱਚ ਵੀ ਆਪਾਂ, ਇਹਦੇ ਵਿੱਚ ਵੀ ਆਪਾਂ ਥੋੜਾ ਨਮਕ ਪਾਇਆ ਸੀਗਾ, ਤੇ ਇਹਦੇ ਵਿੱਚ ਵੀ ਆਪਾਂ ਨਮਕ ਪਾਵਾਂਗੇ ਲੋੜ ਅਨੁਸਾਰ ਜਿੰਨਾ ਸਾਨੂੰ ਚਾਹੀਦਾ ਵਾ। ਤੇ ਚਿੱਲੀ ਫਲੇਕਸ ਪਾਵਾਂਗੇ ਵਿੱਚ, ਤੇ ਬਾਕੀ ਇਹ ਇੱਕ ਚਾਟ ਮਸਾਲਾ ਪਾਈਏ ਤੇ ਹੋਰ ਜ਼ਿਆਦਾ ਵਧੀਆ ਬਣਦਾ ਵਾ। ਲਓ ਜੀ, ਆਪਾਂ ਚਾਟ ਮਸਾਲਾ ਵੀ ਪਾ ਲਿਆ ਤੇ ਹੁਣ ਬਸ ਇਹਨੂੰ ਮਿਕਸ ਕਰਨਾ ਇਹਦੇ ਨਾਲ। ਲਓ ਜੀ, ਸਾਡਾ ਤੇਲ ਵੀ ਹੋ ਚੁੱਕਿਆ ਗਰਮ ਤੇ ਸਾਡਾ ਮਟੀਰੀਅਲ ਵੀ ਹੋ ਚੁੱਕਿਆ ਤਿਆਰ। ਤੇ ਹੁਣ ਆਪਾਂ ਇਹਨੂੰ ਕੋਈ ਵੀ ਸ਼ੇਪ ਦੇ ਸਕਦੇ ਹਾਂ। ਤੇ ਪਹਿਲਾਂ ਆਪਣੇ ਹੱਥਾਂ ਨੂੰ ਥੋੜਾ ਜਿਹਾ ਆਪਾਂ ਲਾਵਾਂਗੇ ਤੇਲ। ਤੇਲ ਲਾਉਣਾ ਬਹੁਤ ਜ਼ਰੂਰੀ ਆ, ਕਿਉਂਕਿ ਜਿੰਨਾ ਚਿਰ ਆਪਾਂ ਹੱਥਾਂ ਨੂੰ ਤੇਲ ਨਹੀਂ ਨਾ ਲਾਉਂਦੇ, ਓਨਾ ਚਿਰ ਇਹ ਜਿਹੜੀ ਆ ਸਾਡੇ ਹੱਥਾਂ ਨਾਲ ਚਿਪਕਦਾ ਰਹਿਣਾ। ਫਿਰ ਇਹਨੂੰ ਗੋਲ ਸ਼ੇਪ ਦੇ ਲਓ, ਟਿੱਕੀ ਵਰਗੀ ਸ਼ੇਪ ਦੇ ਲਓ, ਜਿੱਦਾਂ ਦੀ ਮਰਜ਼ੀ ਸ਼ੇਪ ਦੇ ਲਓ ਇਹਨੂੰ। ਆ ਵੇਖੋ, ਸਾਰੇ ਬਣਾ ਕੇ ਰੱਖ ਲੈਣੇ ਆ, ਫਿਰ ਬਾਅਦ ਵਿੱਚ ਤੇਲ ਵਿੱਚ ਫਰਾਈ ਕਰ ਲੈਣਾ ਇਹਨਾਂ ਨੂੰ। ਤੇ ਬਹੁਤ ਹੀ ਖਾਣ ਵਿੱਚ ਸਵਾਦ ਬਣਦੇ ਆ। ਮੈਂ ਅੱਗੇ ਵੀ ਬੜੀ ਵਾਰ ਬਣਾਏ ਆ, ਪਰ ਇਹ ਆ ਵੀ ਅੱਜ ਮੇਰਾ ਮਨ ਕਰਨ ਡਿਆ ਸੀ ਕਿ ਚਲੋ ਆਪਣੇ ਭੈਣ ਭਰਾ ਨਾਲ ਵੀ ਸ਼ੇਅਰ ਕਰਾਂ।
ਤੇ ਜਦੋਂ ਵੀ ਕੋਈ ਕੰਮ ਕਰਦੇ ਆ ਜਾਂ ਕੁਛ ਵੀ ਕਰਦੇ ਆ, ਉਦੋਂ ਧਿਆਨ ਤੁਹਾਡੇ ਵੱਲ ਹੋ ਜਾਂਦਾ ਵਾ ਕਿ ਚਲੋ ਸਾਡੇ ਸਾਰੇ ਭੈਣ ਭਰਾ ਵੀ ਬਣਾਉਣ। ਤੇ ਜਿਹੜੇ ਜਿਹੜੇ ਭੈਣ ਭਰਾ ਇਹ ਬਣਾਉਂਦੇ ਆ, ਉਹ ਮੈਨੂੰ ਦੱਸਿਓ ਕਮੈਂਟ ਕਰਕੇ ਕਿ ਕੌਣ ਕੌਣ ਬਣਾਉਂਦਾ ਵਾ। ਤੇ ਜਿਨ੍ਹਾਂ ਨੇ ਨਹੀਂ ਬਣਾਈ, ਉਹ ਆਪਣੇ ਘਰ ਟਰਾਈ ਕਰਿਓ, ਬਣਾਇਓ ਤੇ ਵੇਖਿਓ ਕਿੰਨਾ ਵਧੀਆ ਲੱਗਦਾ ਵਾ। ਨਾਲੇ ਘਰ ਦੀਆਂ ਚੀਜ਼ਾਂ ਜਿਹੜੀਆਂ ਉਹ ਸਭ ਤੋਂ ਬੈਸਟ ਹੁੰਦੀਆਂ ਵਾ। ਬਾਜ਼ਾਰ ਦਾ ਖਾਣਾ ਤਾਂ ਤੁਹਾਨੂੰ ਪਤਾ ਹੀ ਅੱਜ ਕੱਲ੍ਹ। ਲਓ ਜੀ, ਸਾਡੇ ਸਨੈਕਸ ਹੋ ਗਏ ਆ ਬਣ ਕੇ ਤਿਆਰ ਤੇ ਬੜੇ ਬਣੇ ਜੇ ਕਰੰਚੀ, ਤੇ ਸਾਰੇ ਜਣੇ ਟਰਾਈ ਕਰਿਓ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਜਾਂਦੇ ਆ ਮਨਜਿੰਦਰ ਹੁਣਾਂ ਦੇ ਕੋਲ, ਤੇ ਨਾਲ ਮੈਂ ਬਣਾਈ ਆ ਦਹੀਂ ਦੀ ਗ੍ਰੀਨ ਚਟਨੀ, ਤੇ ਇਹ ਵੀ ਤੁਹਾਨੂੰ ਮੈਂ ਕਿਸੇ ਦਿਨ ਰੈਸਪੀ ਜਿਹੜੀ ਤੁਹਾਡੇ ਨਾਲ ਸ਼ੇਅਰ ਕਰੂੰਗੀ ਮੈਂ ਵੀ ਕਿੱਦਾਂ ਬਣਦੀ ਹੈ। ਤੇ ਚਲੋ ਪਹਿਲਾਂ ਮਨਜਿੰਦਰ ਹੁਣਾਂ ਦੇ ਕੋਲ ਜਾਂਦੇ ਆ ਤਾਂ ਉਹਨਾਂ ਨੂੰ ਪੁੱਛਦੇ ਵੀ ਕੀ ਟੇਸਟ। ਬੈਠੇ ਜੇ?
ਹਾਂਜੀ ਹਾਂਜੀ।
ਆ ਲਓ ਫਿਰ।
ਲੈ ਵੀ।
ਆ ਚੈੱਕ ਕਰੋ ਅੱਜ ਕਿੱਦਾਂ ਦੇ ਬਣੇ ਆ।
ਇਹ ਤੇ ਹੁਣ ਵੀ ਖਾਧਿਆਂ ਪਤਾ ਲੱਗੇਗਾ ਹੈ।
ਖਾ ਕੇ ਦੱਸੋ ਨਾ, ਵੇਖ ਲਓ ਕਰੰਚੀ ਕਿੰਨੇ ਆ।
ਮੈਂ ਕਹਿੰਦਾ ਯਾਰ ਬੰਦ ਤੇ ਫੜ ਗਿਆ।
ਕਿੱਦਾਂ
ਹੂੰ
ਸਵਾਦ ਆ?
ਮੈਂ ਕਹਿੰਦਾ ਵੀ ਅੱਗੇ ਵੀ ਬਣਦੇ ਰਹੇ ਆ, ਪਰ ਅੱਜ ਉਹਦੇ ਨਾਲੋਂ ਵੀ ਵੱਧ ਸਵਾਦ ਆ।
ਅੱਜ ਪਤਾ ਕਿਉਂ ਜ਼ਿਆਦਾ ਸਵਾਦ ਆ?
ਹੂੰ।
ਕਿਉਂਕਿ ਮੈਂ ਆਪਣੇ ਸਾਰੇ ਭੈਣ ਭਰਾਵਾਂ ਨਾਲ ਸ਼ੇਅਰ ਕੀਤਾ ਅੱਜ, ਤੇ ਮੈਂ ਸਾਰਿਆਂ ਨੂੰ ਦੱਸਿਆ ਵਾ ਵੀ ਆਲੂ ਤੇ ਸੂਜੀ ਦੇ ਸਨੈਕਸ ਕਿੱਦਾਂ ਬਣਦੇ ਆ।
ਨਹੀਂ ਨਹੀਂ, ਠੀਕ ਹੈ ਠੀਕ ਹੈ। ਨਹੀਂ, ਵਾਕਿਆ ਸਹੀ ਗੱਲ ਵੀ ਆਹ ਤੇ ਕਮਾਲ ਹੋ ਗਈ ਆ।
ਤੇ ਮੇਰੀਆਂ ਭੈਣਾਂ ਬਣਾਉਂਦੀਆਂ ਵੀ ਹੋਣਗੀਆਂ ਘਰ 'ਚ, ਮੇਰੇ ਤੋਂ ਵਧੀਆ ਵੀ ਬਣਾਉਂਦੀਆਂ ਹੋਣਗੀਆਂ।
ਹੂੰ ਹੂੰ।
ਤੇ ਜੇ ਤੁਸੀਂ ਵੀ ਆਪਣਾ ਸੁਝਾਅ ਦਿਓ ਵੀ ਇਹਨੂੰ ਹੋਰ ਵਧੀਆ ਕਿੱਦਾਂ ਕਰ ਸਕਨੇ ਆ, ਤੇ ਜੇ ਮੇਰੇ ਵਧੀਆ ਲੱਗੇ ਤਾਂ ਤਾਂ ਵੀ ਮੈਨੂੰ ਦੱਸਿਓ ਸਾਰੇ ਜਣੇ ਕਮੈਂਟ ਕਰਕੇ ਵੀ ਕਿੱਦਾਂ ਦੇ ਲੱਗੇ ਤੁਹਾਨੂੰ। ਤੇ ਬਾਕੀ ਇਹ ਤੁਹਾਡਾ ਪਿਆਰ, ਤੁਹਾਡਾ ਸਾਥ, ਉਹਦੀ ਸਾਨੂੰ ਹਮੇਸ਼ਾ ਲੋੜ ਆ। ਤੇ ਆਪਣਾ ਪਿਆਰ ਤੇ ਸਾਥ ਹਮੇਸ਼ਾ ਸਾਡੇ ਨਾਲ ਰੱਖਿਓ ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ।
ਬਿਲਕੁਲ ਜੀ ਬਿਲਕੁਲ। ਬਿਲਕੁਲ ਜੀ ਬਿਲਕੁਲ।
ਤੇ ਜੇ ਮਤਲਬ ਮੈਨੂੰ ਸ਼ੌਂਕ ਬਹੁਤ ਆ ਮਤਲਬ ਇਦਾਂ ਸਾਰੀਆਂ ਰੈਸਪੀਆਂ ਬਣਾਉਣ ਦਾ, ਤੇ ਜੇ ਤੁਸੀਂ ਸਾਰੇ ਭੈਣ ਭਰਾ ਮਤਲਬ ਪਸੰਦ ਕਰੋਗੇ ਇਹ ਚੀਜ਼ਾਂ, ਤੇ ਮੈਂ ਰੋਜ਼ ਨਵੀਂ ਤੋਂ ਨਵੀਂ ਚੀਜ਼ ਕੋਈ ਤੁਹਾਡੇ ਵਾਸਤੇ ਲੈ ਕੇ ਆਇਆ ਕਰੂੰਗੀ, ਹਨਾ, ਨਵੇਂ ਤੋਂ ਨਵਾਂ ਕੁਛ ਨਾ ਕੁਛ ਬਣਾਇਆ ਕਰੂੰਗੀ।
ਬਿਲਕੁਲ ਬਿਲਕੁਲ। ਹੂੰ ਹੂੰ।
ਤੇ ਬਾਕੀ ਸਾਰੇ ਜਾਣੇ, ਸਾਰੇ ਭੈਣ ਭਰਾ ਕਮੈਂਟ ਜ਼ਰੂਰ ਕਰਿਓ ਤੇ ਦੱਸਿਓ ਕਿ ਕਿੱਦਾਂ ਦੇ ਲੱਗੇ ਤੁਹਾਨੂੰ ਸਨੈਕਸ।
ਇੱਕ ਗੱਲ ਜੇ ਬਣਾ ਕੇ ਟਰਾਈ ਜ਼ਰੂਰ ਕਰਿਓ, ਹਨਾ।
ਹਾਂ, ਤੇ ਜਿਹੜੇ ਭੈਣ ਭਰਾ ਬਣਾਉਂਦੇ ਆ, ਉਹ ਜੇ ਕੋਈ ਵਧੀਆ ਚੀਜ਼ ਇਹਦੇ ਵਿੱਚ ਹੋਰ ਮੇਰੇ ਕੋਲ ਰਹਿ ਗਈ ਆ, ਉਹ ਵੀ ਮੈਨੂੰ ਦੱਸਿਓ। ਤੇ ਸਾਰੇ ਜਣੇ ਇਦਾਂ ਹੀ ਪਿਆਰ ਕਰਦੇ ਰਹੋ।
ਬਿਲਕੁਲ ਜੀ ਬਿਲਕੁਲ ਸਹੀ ਗੱਲ।
ਤੇ ਚਲੋ ਠੀਕ ਆ ਜੀ ਫਿਰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਹੈ ਠੀਕ ਹੈ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।